ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਬਦ ਅਜਿਹਾ ਹੈ ਜਿਸ ਦਾ ਉਚਾਰਨ ਆਪਾਂ ਕਿਤੇ-ਕਿਤੇ ਕਰਦੇ ਹਾਂ, ਤੇ ਉਹ ਸ਼ਬਦ ਹੈ ਪਿਆਰ ਅੰਨਾ ਹੁੰਦਾ ਹੈ। ਇਹ ਜੋ ਸ਼ਬਦ ਹੈ, ਇਹ ਸ਼ਬਦ ਕੇਵਲ ਮਾਂ ਲਈ ਬਣਿਆ ਸੀ। ਮਾਂ ਲਈ ਕੇਵਲ ਇਹ ਸ਼ਬਦ ਬਣਿਆ ਸੀ ਕਿ ਪਿਆਰ ਅੰਨਾ ਹੁੰਦਾ ਹੈ। ਪਤਾ ਕਿਉਂ? ਕਿਉਂਕਿ ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ, ਮਾਂ ਦੇ ਗਰਭ ਵਿੱਚ ਬੱਚਾ ਹੁੰਦਾ ਹੈ, ਤਾਂ ਮਾਂ ਨੂੰ ਉਸ ਵੇਲੇ ਪਤਾ ਨਹੀਂ ਹੁੰਦਾ ਹੈ ਕਿ ਮੇਰੇ ਪੇਟ ਵਿੱਚ ਲੜਕਾ ਹੈ ਜਾਂ ਫਿਰ ਲੜਕੀ, ਉਹ ਗੋਰਾ ਹੈ ਜਾਂ ਫਿਰ ਕਾਲਾ, ਉਹ ਤੰਦਰੁਸਤ ਹੈ ਜਾਂ ਫਿਰ ਕਮਜ਼ੋਰ। ਇਸ ਨੂੰ ਇਸ ਬਾਰੇ ਮਾਂ ਨੂੰ ਕੁਝ ਵੀ ਪਤਾ ਨਹੀਂ ਹੁੰਦਾ ਹੈ। ਫਿਰ ਵੀ ਉਹ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਆਪਣੇ ਬੱਚੇ ਨੂੰ ਪਾਲਦੀ ਹੈ। ਇਸ ਨੂੰ ਕਹਿੰਦੇ ਨੇ ਅੰਨਾ ਪਿਆਰ। ਪਿਆਰ ਅੰਨਾ ਹੁੰਦਾ ਹੈ। ਤੇ ਜਦੋਂ ਬੱਚਾ ਜਨਮ ਲੈਂਦਾ ਹੈ, ਭਾਵੇਂ ਬੱਚਾ ਗੋਰਾ ਹੋਵੇ, ਭਾਵੇਂ ਕਾਲਾ ਹੋਵੇ, ਭਾਵੇਂ ਲੜਕਾ ਹੋਵੇ, ਭਾਵੇਂ ਲੜਕੀ ਹੋਵੇ, ਭਾਵੇਂ ਤੰਦਰੁਸਤ ਹੋਵੇ ਤੇ ਭਾਵੇਂ ਕਮਜ਼ੋਰ ਹੋਵੇ, ਭਾਵੇਂ ਬੱਚਾ ਬੱਚੇ ਦੀਆਂ ਅੱਖਾਂ ਨਾ ਹੋਣ, ਕਈ ਵਾਰ ਬੱਚਾ ਬਹੁਤ ਹੀ ਕਮਜ਼ੋਰ ਪੈਦਾ ਹੁੰਦਾ ਹੈ, ਕਈ ਵਾਰ ਬੱਚਾ ਨੇਤਰਹੀਣ ਪੈਦਾ ਹੁੰਦਾ ਹੈ, ਕਈ ਵਾਰ ਬੱਚੇ 'ਚ ਕੋਈ ਨੁਕਸ ਹੁੰਦਾ ਹੈ। ਇਹ ਤਾਂ ਚਲੋ ਆਪਣੇ ਕਰਮ ਨੇ, ਆਪਣੇ ਕਰਮਾਂ ਅਨੁਸਾਰ ਜਨਮ ਮਿਲਦਾ ਹੈ, ਪਰ ਮਾਂ ਫਿਰ ਵੀ ਬੱਚੇ ਨੂੰ ਪਿਆਰ ਕਰਦੀ ਹੈ, ਬੱਚੇ ਨੂੰ ਪਾਲਦੀ ਹੈ। ਇਸ ਨੂੰ ਕਹਿੰਦੇ ਨੇ ਅੰਨਾ ਪਿਆਰ। ਇਹ ਸ਼ਬਦ ਕੇਵਲ ਮਾਂ ਲਈ ਬਣਿਆ ਸੀ, ਪਰ ਇਸ ਸ਼ਬਦ ਨੂੰ ਹਾਈਜੈਕ ਕਰ ਲਿਆ। ਇਹ ਸ਼ਬਦ ਫਿਰ ਵਰਤਣ ਲੱਗੇ ਕੁੜੀਆਂ ਵਾਸਤੇ ਵੀ ਪਿਆਰ ਅੰਨਾ ਹੁੰਦਾ ਹੈ। ਚਲੋ ਮੈਨੂੰ ਇਹ ਗੱਲ ਦੱਸੋ, ਜੇ ਪਿਆਰ ਅੰਨਾ ਹੁੰਦਾ ਹੈ ਤਾਂ ਫਿਰ ਕੋਈ ਕਿਸੇ ਝੌਂਪੜੀ ਵਾਲੇ ਨਾਲ ਪਿਆਰ ਕਿਉਂ ਨਹੀਂ ਕਰਦਾ? ਪਿਆਰ ਕਿਉਂ ਨਹੀਂ ਹੁੰਦਾ? ਕਿਸੇ ਨੇਤਰਹੀਣ ਜਾਂ ਜਿਸ ਦੇ ਪੈਰ ਨਾ ਹੋਣ, ਫਿਰ ਉਹਦੇ ਨਾਲ ਪਿਆਰ ਕਿਉਂ ਨਹੀਂ ਹੁੰਦਾ? ਕਿਉਂਕਿ ਪਿਆਰ ਤਾਂ ਅੰਨਾ ਹੁੰਦਾ ਹੈ ਨਾ। ਇਸ ਕਰਕੇ ਇਹ ਸ਼ਬਦ ਹਾਈਜੈਕ ਹੋ ਗਿਆ। ਮਤਲਬ ਕਿ ਇਹ ਸ਼ਬਦ ਕੇਵਲ ਕੇਵਲ ਮਾਂ ਲਈ ਬਣਿਆ ਸੀ, ਕਿਉਂਕਿ ਮਾਂ ਦਾ ਪਿਆਰ ਅੰਨਾ ਹੁੰਦਾ ਹੈ। ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ।
ਬੱਚਾ ਭਾਵੇਂ ਗੋਰਾ ਹੋਵੇ, ਭਾਵੇਂ ਕਾਲਾ ਹੋਵੇ, ਭਾਵੇਂ ਤੰਦਰੁਸਤ ਹੋਵੇ, ਭਾਵੇਂ ਕਮਜ਼ੋਰ ਹੋਵੇ, ਭਾਵੇਂ ਬੱਚਾ ਨੇਤਰਹੀਣ ਹੋਵੇ, ਭਾਵੇਂ ਵੇਖ ਸਕਦਾ ਹੋਵੇ, ਮਾਂ ਦਾ ਪਿਆਰ ਹਮੇਸ਼ਾ ਅੰਨ੍ਹਾ ਹੁੰਦਾ ਹੈ। ਇਹ ਸ਼ਬਦ ਕੇਵਲ ਮਾਂ ਲਈ ਹੀ ਵਰਤਿਆ ਜਾਂਦਾ ਸੀ, ਪਰ ਇਹ ਸ਼ਬਦ ਫਿਰ ਕੁੜੀਆਂ ਵਾਸਤੇ ਵਰਤਿਆ ਜਾ ਰਿਹਾ ਹੈ। ਜਿਵੇਂ ਕਿਸੇ ਨੂੰ ਕਿਸੇ ਨਾਲ ਪਿਆਰ ਹੋ ਜਾਂਦਾ ਹੈ, ਫਿਰ ਕਹਿੰਦੇ ਨੇ ਕਿ ਪਿਆਰ ਅੰਨ੍ਹਾ ਹੁੰਦਾ ਹੈ। ਇਹ ਸ਼ਬਦ ਹਾਈਜੈਕ ਹੋ ਗਿਆ ਸੀ। ਇਸ ਕਰਕੇ ਹਮੇਸ਼ਾ ਯਾਦ ਰੱਖੋ, ਕੇਵਲ ਮਾਂ ਦਾ ਪਿਆਰ ਹੀ ਅੰਨ੍ਹਾ ਪਿਆਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।